ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਸਾਰੇ ਜਾਣੇ ਤੁਸੀਂ ਠੀਕ ਹੋਵੋਗੇ ਤੇ ਰੱਬ ਕਰੇ ਕਿ ਤੁਸੀਂ ਠੀਕ ਹੋਵੋ, ਸੇਫ ਹੋਵੋ ਆਪਣੀ ਜਗ੍ਹਾ ਤੇ। ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਕੱਲ੍ਹ ਸਾਢੇ ਪੰਜ ਛੇ ਵਜੇ ਸ਼ਾਮ ਤੋਂ ਸਟਾਰਟ ਹੋਈ ਹੈ। ਬਸ ਇੰਨੇ ਜ਼ੋਰ ਤੇ ਹੀ ਹੋ ਰਹੀ ਹੈ ਬਾਰਿਸ਼, ਜਿਹੜੀ ਕਿ ਬੰਦ ਹੀ ਨਹੀਂ ਹੋਈ ਇੱਕ ਮਿੰਟ ਵੀ। ਤੇ ਇੰਨਾ ਕੁ ਜ਼ਿਆਦਾ ਦਿਲ ਦੁਖਦਾ ਪਿਆ ਵਾ ਕਿ ਦੱਸ ਹੀ ਨਹੀਂ ਸਕਦੇ, ਨਾ ਕੋਈ ਲਫ਼ਜ਼ ਹੀ ਰਹਿ ਗਏ ਆ ਬੋਲਣ ਲਈ ਰੱਬ ਦੇ ਅੱਗੇ। ਫਰਿਆਦਾਂ ਕਰ ਕਰ ਤੇ ਥੱਕ ਗਈ ਹੈ ਦੁਨੀਆ, ਬਟ ਰੱਬ ਨਾ ਬੰਦ ਹੀ ਨਹੀਂ ਕਰਦੇ ਪਏ ਬਾਰਿਸ਼। ਪਤਾ ਨਹੀਂ ਕੀ ਗੁੱਸਾ ਕਰ ਲਿਆ ਆ ਜਲ ਦੇਵਤਾ ਨੇ ਕਿ ਜਾਂ ਪਰਮਾਤਮਾ ਦੇ ਨਾਲ ਹੀ ਕੋਈ ਗੁੱਸਾ ਗਿਲਾ ਹੋ ਗਿਆ ਆ। ਸੋ ਮੈਂ ਬਾਰਿਸ਼ ਦਿਖਾਉਣ ਲਈ ਛੱਤ ਤੇ ਆਈ ਸੀ ਜੀ ਕਿ ਬਾਰਿਸ਼ ਬਹੁਤ ਜ਼ਿਆਦਾ ਹੈਵੀ ਰੇਨ ਹੋ ਰਹੀ ਹੈ ਇੱਕਦਮ। ਕੁਛ ਸਮਝ ਨਹੀਂ ਆ ਰਿਹਾ ਵੀ ਹੁਣ ਰੱਬ ਨੂੰ ਕਿੱਦਾਂ ਕਿਹਾ ਜਾਵੇ ਕਿ ਬਸ ਕਰ। ਬਹੁਤ ਜ਼ਿਆਦਾ ਹਾਲਾਤ ਖਰਾਬ ਨੇ। ਜਿਨ੍ਹਾਂ ਵਿਚਾਰਿਆਂ ਨੇ ਦਿਹਾੜੀ ਕਰਕੇ ਰੋਟੀ ਖਾਣੀ ਆ, ਉਹਨਾਂ ਦਾ ਸਿਸਟਮ ਤੇ ਬਹੁਤ ਜ਼ਿਆਦਾ ਮਾੜਾ ਆ। ਜਿਨ੍ਹਾਂ ਵਿਚਾਰਿਆਂ ਦੇ ਕੱਚੇ ਕੋਠੇ ਆ, ਬਾਲਿਆਂ ਵਾਲੀਆਂ ਛੱਤਾਂ ਚੋ ਰਹੀਆਂ ਨੇ। ਸੋ ਬਹੁਤ ਬੁਰੇ ਹਾਲਾਤ ਨੇ। ਰੱਬ ਦੇਖ ਹੀ ਨਹੀਂ ਰਿਹਾ ਕਿਸੇ ਨੂੰ ਵੀ, ਮਾੜੇ ਚੰਗੇ ਨੂੰ ਤੇ ਦੇਖਦਾ ਹੀ ਨਹੀਂ ਪਿਆ ਪ੍ਰਮਾਤਮਾ। ਪਤਾ ਨਹੀਂ ਕਾਹਦਾ ਗੁੱਸਾ ਕਰਕੇ ਬੈਠ ਗਿਆ ਰੱਬ। ਮੈਂ ਅੰਬਰੇਲਾ ਲੈ ਕੇ ਵੀਡੀਓ ਬਣਾ ਰਹੀ ਹਾਂ ਤੇ ਅੰਬਰੇਲੇ ਦੀ ਆਵਾਜ਼ ਬਹੁਤ ਆ ਰਹੀ ਹੈ ਵਿੱਚ ਪਾਣੀ ਦੀ। ਸੋ ਸਾਰੇ ਜਾਣੇ ਤੁਸੀਂ ਵੀ ਪ੍ਰੇਅਰ ਕਰੋ ਕਿ ਪਰਮਾਤਮਾ ਕਿਸੇ ਦੀ ਸੁਣ ਲਾ, ਕਿਸੇ ਗਰੀਬ ਦੀ ਸੁਣ ਲਾ, ਵਿਚਾਰੇ ਦੀ, ਬੱਚਿਆਂ ਦੀ ਸੁਣ ਲਵੇ ਜਿਨ੍ਹਾਂ ਨੂੰ ਰੋਟੀ ਨਸੀਬ ਨਹੀਂ ਹੋ ਰਹੀ। ਛੱਤਾਂ ਡਿੱਗ ਗਈਆਂ ਲੋਕਾਂ ਦੀਆਂ, ਬਹੁਤ ਬੁਰਾ ਹਾਲ ਹੋ ਗਿਆ। ਇਹ ਅਠਾਸੀ ਤੋਂ ਘੱਟ ਤਾਂ ਨਹੀਂ ਹੈਗਾ ਸਮਾਂ। ਇਹ ਹੁਣ ਪੱਚੀ ਵਾਲੇ ਲੋਕ ਦੇਖਦੇ ਪਏ ਨੇ, ਦੋ ਹਜ਼ਾਰ ਪੱਚੀ ਵਾਲੇ, ਜਿਵੇਂ ਕਿ ਆਪਾਂ ਵੀ ਫਸਟ ਟਾਈਮ ਹੀ ਦੇਖਦੇ ਪਏ ਆ। ਤੇ ਜੋ ਸਾਡੇ ਮਾਂ ਪਿਓ ਨੇ, ਦਾਦਾ ਦਾਦੀ ਨੇ, ਸਭ ਨੇ ਦੇਖਿਆ ਸੀ ਸਮਾਂ, ਉਹ ਅਸੀਂ ਦੇਖ ਰਹੇ ਹਾਂ ਹੁਣ। ਬਹੁਤ ਭਾਰੀ ਸੰਕਟ ਆ। ਨੀਚੇ ਦੇਖ ਹੀ ਸਕਦੇ ਹੋ ਤੁਸੀਂ ਕਿੰਨੀ ਜ਼ੋਰ ਨਾਲ ਬਾਰਿਸ਼ ਪੈ ਰਹੀ ਹੈ। ਕੋਈ ਗੱਲ ਕਹਿਣ ਵਾਲੀ ਨਹੀਂ ਰਹੀ ਹੁਣ ਤੇ, ਹੱਦਾਂ ਪਾਰ ਕਰ ਗਿਆ ਹੋਇਆ ਰੱਬ ਵੀ ਸਾਡੇ ਨਾਲ। ਤੇ ਵਿਚਾਰੇ ਜਿੰਨੇ ਵੀ ਹੈਲਪ ਕਰ ਰਹੇ ਨੇ ਲੋਕਾਂ ਦੀ, ਪ੍ਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ, ਤੇ ਜਿਹੜੇ ਵਿਚਾਰੇ ਬਰਦਾਸ਼ਤ ਕਰਦੇ ਪਏ ਨੇ ਉਹਨਾਂ ਨੂੰ ਵੀ। ਜਿਹੜੇ ਡੇਲੀ ਦੇ ਕੰਮਾਂ ਤੇ ਜਾਣ ਵਾਲੇ ਆ, ਕਈਆਂ ਕੋਲ ਤੇ ਮੋਟਰਸਾਈਕਲ ਵੀ ਨਹੀਂ, ਗੱਡੀਆਂ ਵੀ ਨਹੀਂ ਹੈਗੀਆਂ, ਜਿਹੜੇ ਸਾਈਕਲਾਂ ਤੇ ਜਾਂਦੇ ਜਾਂ ਪੈਦਲ ਜਾਂਦੇ ਨੇ, ਉਹਨਾਂ ਵਾਸਤੇ ਵੀ, ਦਿਹਾੜੀ ਵਾਲਿਆਂ ਵਾਸਤੇ ਵੀ ਬਹੁਤ ਮੁਸ਼ਕਲ। ਪਤਾ ਨਹੀਂ ਰੋਟੀ ਕਿੱਦਾਂ ਪੱਕਦੀ ਹੋਊਗੀ ਘਰਾਂ ਦੀ। ਘਰਾਂ ਦੇ ਘਰ ਬਰਬਾਦ ਹੋ ਗਏ।
ਕਰਜ਼ੇ ਹੇਠ ਲੋਕ ਆ ਜਾਣੇ ਆ। ਮੁੜ ਕੇ ਲੋਕਾਂ ਨੇ ਕਰਜ਼ੇ ਦੀ ਮਾਰ ਕਰਕੇ ਮਰੀ ਜਾਣਾ, ਖੁਦਕੁਸ਼ੀ ਕਰੀ ਜਾਣੀ ਹੈ ਲੋਕਾਂ ਨੇ, ਕਿਉਂਕਿ ਜਿਨ੍ਹਾਂ ਦੇ ਘਰ ਹੀ ਨਹੀਂ ਰਹੇ, ਪੈਲੀ ਨਹੀਂ ਰਹੀ, ਡੰਗਰ ਨਹੀਂ ਰਹੇ, ਉਹਨਾਂ ਵਿਚਾਰਿਆਂ ਦਾ ਤਾਂ ਵੈਸੇ ਹੀ ਉਹ ਮੈਂਟਲ ਹੋ ਜਾਣੇ ਆ ਲੋਕ ਸੋਚ ਸੋਚ ਕੇ ਹੀ। ਤੁਹਾਨੂੰ ਪਤਾ ਨਾ ਵੀ ਘਰ ਦੇ ਵਿੱਚ ਆਪਣੇ ਮਿਹਨਤ ਦੇ ਦਸ ਰੁਪਏ ਵੀ ਗਵਾਚ ਜਾਣ ਤੇ ਆਪਾਂ ਹੀ ਪਾਗਲ ਹੋ ਜਾਂਦੇ ਆ ਵੀ ਸਾਡੇ ਦਸ ਰੁਪਏ ਇੱਥੇ ਪਏ ਸੀ, ਕਿੱਥੇ ਗਏ। ਤੇ ਬਸ ਪਰਮਾਤਮਾ ਮਿਹਰ ਕਰ, ਆਪਣਾ ਮਿਹਰ ਭਰਿਆ ਹੱਥ ਰੱਖ ਸਾਰਿਆਂ ਦੇ ਉੱਤੇ, ਚੜ੍ਹਦੀ ਕਲਾ ਕਰ ਸਾਰਿਆਂ ਤੇ, ਤੇ ਮੀਂਹ ਨੂੰ ਜਲਦੀ ਜਲਦੀ ਬੰਦ ਕਰ ਦੇ ਵਾਹਿਗੁਰੂ, ਬੰਦ ਕਰ ਦੇ। ਹੁਣ ਤਾਂ ਤੇਰੀਆਂ ਅਰਦਾਸਾਂ ਵੀ ਬਹੁਤ ਕਰਦੇ ਪਏ ਕਿਸਾਨ। ਰੱਬ ਕਰੇ ਜਲਦੀ ਜਲਦੀ ਬਾਰਿਸ਼ ਬੰਦ ਹੋ ਜਾਵੇ ਤੇ ਜਿੰਨਾ ਵੀ ਸੰਕਟ ਭਾਰੀ ਆਇਆ ਦੁਨੀਆ ਦੇ ਉੱਤੇ ਸਾਰਾ ਖਤਮ ਹੋਵੇ ਬਈ, ਤੇ ਧੁੱਪ ਚੜ੍ਹ ਜਾਵੇ ਬਸ, ਪਾਣੀ ਸਾਰਾ ਐ ਪਤਾ ਹੀ ਨਾ ਚੱਲੇ ਕਿੱਧਰ ਨੂੰ ਮਤਲਬ ਸਮਾ ਗਿਆ। ਬਸ ਇਹੀ ਅਰਦਾਸ ਕਰਦੇ ਹਾਂ ਅਸੀਂ ਰੱਬ ਦੇ ਅੱਗੇ ਕਿ ਪਰਮਾਤਮਾ ਬਸ ਕਰ, ਤੁਸੀਂ ਆਪਣਾ ਕਹਿਰ ਬਹੁਤ ਕਰ ਲਿਆ ਆ, ਆਪਣਾ ਜ਼ੋਰ ਰੱਬ ਨੇ ਵਿਖਾਤਾ ਹੋਇਆ, ਬਸ ਕਰੋ ਹੁਣ।